ਮੈਂ ਅਮਰਜੀਤ ਸਿੰਘ ਸਿੱਧੂ, ਮੇਅਰ ਮੋਹਾਲੀ, ਸ਼ਹਿਰ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੀਆਂ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਉਤਸਵ ਦਿਵਸ ਦੀਆਂ ਔਰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਔਰ ਕਾਮਨਾ ਕਰਦਾ ਹਾਂ ਕਿ ਸਾਰਿਆਂ ਵਾਸਤੇ ਜਿਹੜਾ ਨਵਾਂ ਸਾਲ ਹੈ ਉਹ ਚੰਗਾ ਰਵੇ ਔਰ ਸਾਰੇ ਤਰੱਕੀ ਕਰਨ, ਸਾਰੇ ਤੰਦਰੁਸਤ ਰਹਿਣ। ਮੈਂ ਫਿਰ ਆਪਣੇ ਵੱਲੋਂ ਇੱਕ ਅਪੀਲ ਕਰਦਾ ਹਾਂ ਕਿ ਸੱਚੇ ਪਾਤਸ਼ਾਹ ਸਾਡੇ ਸਾਰੇ ਸ਼ਹਿਰ ਵਾਸੀ, ਸਾਡੇ ਪੰਜਾਬ ਵਾਸੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ, ਤਰੱਕੀਆਂ ਕਰਨ, ਤੰਦਰੁਸਤ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੀ ਦੇਖੋ ਸਾਨੂੰ ਐਡੀ ਵੱਡੀ ਪੱਗਾਂ ਦੀ ਜਿਹੜੀ ਦਾਤ ਮਿਲੀ ਹੈ, ਇਹ ਨਵੀਂ ਜਿਹੜੀ ਜਨਰੇਸ਼ਨ ਹੈ ਉਹਨਾਂ ਦੇ ਵਿੱਚ ਇਸ ਦਾ ਹੋਰ ਉਤਸ਼ਾਹ ਵਧਾਉਣ ਲਈ ਇਹ ਮ- ਇੱਕ ਸਾਡੇ ਵੱਲੋਂ ਉਪਰਾਲਾ ਕੀਤਾ ਗਿਆ। ਸੰਗਤ ਪਿੰਡ ਬੜੀ ਦੀ ਰਲ ਕੇ ਸਾਰਿਆਂ ਨੇ, ਮਿੱਤਰਾਂ ਨੇ, ਦੋਸਤਾਂ ਨੇ, ਵੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ, ਬੱਚੇ ਨੇ, ਉਹਨਾਂ ਨੂੰ ਅਸੀਂ ਮਤਲਬ ਇਹ ਸਿੱਖੀ ਵੱਲ ਲੈ ਕੇ ਜਾਈਏ, ਪੱਗਾਂ ਦੇ ਨਾਲ ਪੱਗਾਂ ਬੰਨਣ ਦਾ ਉਹਨਾਂ 'ਚ ਰੁਝਾਨ ਪੈਦਾ ਕਰੀਏ, ਤਾਂ ਜੋ ਆਉਣ ਵਾਲਾ ਜਿਹੜਾ ਸਮਾਂ ਗਾ ਉਹਦੇ ਵਿੱਚ ਸਾਡੇ ਸਿੱਖ ਇਤਿਹਾਸ ਬਾਰੇ ਆਮ ਬੱਚਿਆਂ ਨੂੰ ਜਾਣੂ ਕਰਾਇਆ ਜਾ ਸਕੇ ਵੀ ਦਸਤਾਰ ਦੀ ਕੀ, ਸਾਡੀ ਦਸਤਾਰ ਸਾਡੀ ਕੀ ਪਛਾਣ ਹੈ।
ਅੱਜ ਛੋਟੇ ਛੋਟੇ ਬੱਚੇ ਵੀ ਕਾਫੀ ਦੇਖੇ ਜਾ ਰਹੇ ਤੁਹਾਡੇ ਕੋਲ ਆਏ ਜਿਹਨਾਂ ਨੇ ਦਸਤਾਰ।
ਬੱਚੇ ਬਹੁਤ ਵੱਡੀ ਮਾਤਰਾ ਵਿੱਚ ਆਏ ਨੇ ਜੀ, ਵੱਡੇ ਵੀ ਆਏ ਨੇ, ਬੱਚੇ ਵੀ ਆਏ ਨੇ। ਹਰ ਹਰ ਵਰਗ ਦੇ, ਹਰ ਉਮਰ ਦੇ ਲੋਕ ਆਣ ਕੇ ਇਹ ਮਤਲਬ ਪੱਗਾਂ ਦਾ ਜਿਹੜਾ ਅਸੀਂ ਲੰਗਰ ਲਾਇਆ, ਬਹੁਤ ਵੱਡੇ ਪੱਧਰ ਤੇ ਇਹ ਲੋਕਾਂ ਨੇ ਉਤਸ਼ਾਹ ਦਿਖਾਇਆ, ਬੱਚਿਆਂ ਨੇ ਬਹੁਤ ਵੱਧ ਚੜ੍ਹ ਕੇ ਉਤਸ਼ਾਹ ਦਿਖਾਇਆ। ਅਸੀਂ ਜਿਹੜੀ ਸੰਗਤ ਆਈ ਹੈ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਪ੍ਰਕਾਸ਼ ਪੁਰਬ ਦੀ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਵੀ ਦਿੰਦੇ ਹਾਂ। ਇਹ ਇਹਨੇ ਗੱਲਾਂ ਨੂੰ ਮੁੱਖ ਰੱਖਦੇ ਹੋਏ ਜੀ ਇਹ ਇੱਕ ਉਪਰਾਲਾ ਕੀਤਾ ਗਿਆ ਸਾਡੇ ਵੱਲੋਂ ਵੀ ਬੱਚਿਆਂ ਨੂੰ ਜਿਹੜੀ ਇਹ ਸਾਡੀ ਸਿੱਖੀ ਹੈ, ਪੱਗ ਦੀ ਪਹਿਚਾਣ ਹੈ, ਇਸ ਤੋਂ ਜਾਣੂ ਕਰਾਇਆ ਜਾਵੇ ਕਿ ਸਾਡਾ ਕੀ ਇਤਿਹਾਸ ਹੈ, ਪੱਗ ਨਾਲ ਜੋੜਿਆ ਜਾਵੇ ਤੇ ਬੱਚੇ ਵੱਧ ਵੱਧ ਕੇ ਇਹ ਦੇਖੋ ਅੱਜ ਕਿੰਨੇ ਬੱਚੇ ਸਾਡੇ ਇੱਥੇ ਨੇੜੇ ਤੇੜੇ ਦੇ ਪਿੰਡਾਂ ਦੇ ਜਾਂ ਹੋਰ ਹੈ ਜਿਹੜੇ ਨਵੀਂ ਉਮਰ ਦੇ, ਮਤਲਬ ਵੀਹ ਸਾਲ ਤੋਂ ਘੱਟ ਉਮਰ ਦੇ ਬਹੁਤ ਬੱਚਿਆਂ ਨੇ ਮਤਲਬ ਵੱਧ ਚੜ੍ਹ ਕੇ ਇਸ ਅਮ, ਪੱਗਾਂ ਬਣਾਉਣ 'ਚ ਆਪਣਾ ਉਹ ਯੋਗਦਾਨ ਦਿੱਤਾ ਸਾਨੂੰ ਤੇ ਇਹਨਾਂ ਨੂੰ ਇਸ ਬਾਰੇ ਜਾਣੂ ਵੀ ਕਰਾਇਆ ਗਿਆ ਕਿ ਜਿਹੜੀ ਸਾਡੀ ਪਛਾਣ ਹੈ ਇਹ ਪੱਗ ਦੇ ਨਾਲ ਹੈ। ਇਹ ਦਸਮ ਗੁਰੂ ਦੇ ਜਿਹੜਾ ਪ੍ਰਕਾਸ਼ ਪੁਰਬ ਹੈ ਵੀ ਦਸਮ ਗੁਰੂ ਨੇ, ਗੁਰੂ ਗੋਬਿੰਦ ਸਿੰਘ ਨੇ ਸਾਨੂੰ ਇੱਕ ਵੱਖਰੀ ਪਛਾਣ ਦਿੱਤੀ ਹੋਈ ਹੈ, ਜਿਸ ਨੂੰ ਕਿ ਅਸੀਂ ਇਨ ਬੱਚਿਆਂ ਨੂੰ ਪੂਰਾ ਇਸ ਦੇ ਨਾਲ ਜੋੜ ਸਕੀਏ, ਤਾਂ ਜੋ ਆਉਣ ਵਾਲੇ ਸਮੇਂ 'ਚ ਬੱਚਿਆਂ ਨੂੰ ਇਹਦੇ ਬਾਰੇ ਪਤਾ ਲੱਗਦਾ ਰਹੇ ਕਿ ਵੀ ਪੱਗ ਦਾ ਕੀ ਮਹੱਤਵ ਹੈ।
ਤੇ ਅ, ਅ, ਇਹ ਪਹਿਲੀ ਵਾਰੀ ਤੁਸੀਂ ਵਰਤ ਰਹੇ ਹੋ?
ਹਾਂਜੀ, ਪੱਗਾਂ ਦਾ ਜਿਹੜਾ ਲੰਗਰ ਹੈ ਪਹਿਲੀ ਵਾਰੀ ਲਾਇਆ, ਪਿਛਲੇ ਸਾਲ ਵੀ ਲਾਇਆ ਸੀਗਾ। ਪਿਛਲੇ ਸਾਲ ਇੱਕ ਮਤਲਬ ਥੋੜੇ ਛੋਟੇ ਉਸ ਤੋਂ ਸ਼ੁਰੂ ਕਰਕੇ ਇਸ ਵਾਰੀ ਥੋੜਾ ਵੱਡੇ ਪੱਧਰ ਤੇ ਲਾਇਆ। ਅਗਲੀ ਵਾਰੀ ਕੋਸ਼ਿਸ਼ ਕਰਾਂਗੇ ਕਿ ਹੋਰ।
ਅੱਗੇ ਵੀ ਜਾਰੀ ਰਹੇਗਾ?
ਹਾਂਜੀ, ਅੱਗੇ ਤੋਂ ਜਾਰੀ ਰਹੇਗਾ ਜੀ, ਜਦੋਂ ਤੱਕ ਸੇਵਾ ਸਾਡੇ ਕੋਲ ਪਰਮਾਤਮਾ ਕਰਾਉਂਦਾ ਰਹੇਗਾ, ਦਸਮ ਪਿਤਾ ਕਰਾਉਂਦੇ ਰਹਿਣਗੇ, ਅਸੀਂ ਕਰਦੇ ਰਵਾਂਗੇ।
ਅੱਗੇ ਵੀ ਜਾਰੀ ਰਹੇਗਾ ਪੱਗਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਦੀ ਸਭ ਨੂੰ ਲੱਖ ਲੱਖ ਮੁਬਾਰਕਾਂ ਹੋਣ। ਅਸੀਂ ਇਹ ਜਿਹੜਾ ਗੁਰੂ ਸਾਹਿਬ ਦੇ ਜਿਹੜੇ ਦਿਹਾੜੇ ਤੇ ਲੰਗਰ ਲਾਇਆ ਜੀ, ਇਹ ਲੰਗਰ ਇੱਕ ਆਪਣੇ ਬੱਚਿਆਂ ਨੂੰ ਸੇਧ ਦੇਣ ਵਾਸਤੇ, ਕਿਉਂਕਿ ਗੁਰੂ ਸਾਹਿਬ ਨੇ ਇੱਕ ਜਿਹੜੀ ਸਿੱਖੀ ਇੱਕ ਆਪਣਾ ਸ਼ਾਸਤਰ ਤੇ ਸਿੱਖਿਆ ਵਿੱਦਿਆ ਸਾਰਾ ਵਾਸਤੇ ਇੱਕ ਉਹ ਸੀਗੀ, ਇੱਕ ਅਲੱਗ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਹੈ, ਉਹ ਸਿੱਖ ਪੱਗ ਦੀ ਦਾਤ ਹੈ। ਇਹ ਪੱਗ ਦੀ ਪਛਾਣ ਸਾਡੀ ਹੈਗੀ ਹੈ। ਪੱਗ ਦੀ ਦਾਤ ਕਰਕੇ ਇਹ ਅਸੀਂ ਅੱਜ ਇੱਕ ਨਵਾਂ ਨਵੇਕਲਾ ਇੱਕ ਉਹ ਰੱਖਿਆ ਵੀ ਲੰਗਰ ਸਭ ਲਾਉਂਦੇ ਆ, ਪ੍ਰਸ਼ਾਦੇ ਦਾ ਵੀ ਸਾਰੇ ਲੰਗਰ ਲਾਉਂਦੇ ਆ, ਪਰ ਇਹ ਲੰਗਰ ਇੱਕ ਪਹਿਲਾਂ ਵੀ ਲਾਇਆ ਅਸੀਂ, ਪਿਛਲੀ ਵਾਰ ਤੋਂ ਸਟਾਰਟ ਕੀਤਾ ਸੀਗਾ। ਇਸ ਵਾਰ ਅਸੀਂ ਇਹ ਲੰਗਰ ਲਾ ਕੇ ਇੱਕ ਹੋਰ ਨਵਾਂ ਬੱਚਿਆਂ ਨੂੰ ਅੱਗੇ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਲਾਵਾਂਗੇ ਜੀ, ਕਿ ਇਹਨਾਂ ਦੇ ਕੰਪੀਟੀਸ਼ਨ ਹੋਣ, ਬੱਚਿਆਂ ਨੂੰ ਉਤਸ਼ਾਹਿਤ ਹੋਣ ਬੱਚੇ ਸਾਡੇ ਪੱਗਾਂ ਵਾਸਤੇ। ਇਹੀ ਬੇਨਤੀਆਂ, ਵੱਧ ਚੜ੍ਹ ਕੇ ਅੱਗੇ ਨੂੰ ਹੋਰ ਹਿੱਸਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਹੁਣ ਇਹ ਇਹੀ ਗੱਲ ਕਰਕੇ ਤਾਂ ਅਸੀਂ ਕਹਿੰਦੇ ਆ ਜੀ ਵੀ ਉਤਸ਼ਾਹਿਤ ਕਰਨ ਦੀ ਲੋੜ ਹੈ ਬੱਚਿਆਂ ਨੂੰ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਐਡੀ ਵੱਡੀ ਦਾਤ ਬਖਸ਼ੀ ਹੈ ਜਿਹੜੀ ਪੱਗ ਦੀ, ਇਹ ਅਲੱਗ ਪਛਾਣ ਹੈ ਸਾਡੀ। ਇਹਦੇ ਨਾਲ ਸਿੱਖਾਂ ਨੂੰ ਪਛਾਣਿਆ ਜਾਂਦਾ ਵੀ ਇਹ ਗੁਰਸਿੱਖ ਜਾਂਦਾ। ਹਜ਼ਾਰ ਬੰਦੇ 'ਚ ਵੀ ਖੜਿਆ, ਲੱਖਾਂ ਬੰਦਿਆਂ 'ਚ ਵੀ ਖੜਿਆ, ਇੱਕ ਸਿੱਖ ਸਰਦਾਰ ਅਲੱਗ ਜੱਚਦਾ, ਅਲੱਗ ਦਿਖਦਾ, ਅਲੱਗ ਪਛਾਣ ਹੁੰਦੀ ਹੈ ਕਿ ਇਹ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਜਾਂ ਸਿੱਖ ਦਾ ਗੁਰੂ ਸਾਹਿਬ ਦਾ ਬੇਟਾ ਹੈ। ਇਹ ਗੁਰੂ ਸਾਹਿਬ ਦੀ ਫਿਲਾਸਫੀ ਹੈ ਜੀ ਵੀ ਇੱਕ ਸੱਚਾ ਤੇ ਸੁੱਚਾ ਇਨਸਾਨ ਇੱਕ ਗੁਰਸਿੱਖ ਹੈ। ਹੈ ਤਾਂ ਸਾਰੇ ਧਰਮਾਂ 'ਚ ਹੁੰਦੇ ਆ, ਪਰ ਇੱਕ ਪਛਾਣ ਜਿਹੜੀ ਸਿੱਖਾਂ 'ਚ ਹੈ, ਇਹ ਸਿੱਖ ਦੀ ਇੱਕ ਅਲੱਗੇ ਪਛਾਣ ਹੁੰਦੀ ਹੈ ਵੀ ਗੁਰਸਿੱਖ ਬੰਦਾ ਜਦੋਂ ਵੀ ਕਿਤੇ ਖੜਦਾ, ਹਰ ਇੱਕ ਸੱਚਾਈ ਵਾਸਤੇ ਜਿੱਥੇ ਖੜ ਜਾਂਦਾ ਉੱਥੇ ਬਸ ਖੜੇ ਜਾਂਦਾ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਜੋਤੀ ਅਰੋੜਾ, ਜੇਸੀ ਫੈਮਿਲੀ ਕਲੀਨਿਕ ਤੋਂ। ਮੇਰੇ ਵੱਲੋਂ ਮੋਹਾਲੀ ਦੇ ਸਾਰੇ ਵਾਸੀਆਂ ਨੂੰ ਨਵੇਂ ਸਾਲ ਤੇ ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ।
ਮੈਂ ਐਮਸੀ ਅਨੁਰਾਧਾ ਨੰਦ, ਫੇਜ਼ ਸੱਤ ਮੋਹਾਲੀ, ਵਾਰਡ ਨੰਬਰ ਗਿਆਰਾਂ ਤੋਂ ਆਪ ਸਭ ਜੀ ਨੂੰ, ਆਪਣੇ ਵਾਰਡ ਵਾਸੀਆਂ ਨੂੰ, ਆਪਣੇ ਪੂਰੇ ਮੋਹਾਲੀ ਵਾਸੀਆਂ ਨੂੰ ਨਵੇਂ ਸਾਲ ਦੀਆਂ, ਗੁਰਪੁਰਬ ਦੀਆਂ ਅਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਆਉਣ ਵਾਲਾ ਨਵਾਂ ਸਾਲ ਸਭ ਦੇ ਲਈ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ।
ਅਸੀਂ ਇੱਕ ਅਪੀਲ ਵੀ ਕਰਾਂਗੇ ਆਪਣੇ ਸ਼ਹਿਰ ਵਾਸੀਆਂ ਨੂੰ, ਵਾਰਡ ਵਾਸੀਆਂ ਨੂੰ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੌਂਸਲਰ ਅਨੁਰਾਧਾ ਨੰਦ ਵਾਰਡ ਨੰਬਰ ਗਿਆਰਾਂ ਤੋਂ ਪਹਿਲਾਂ ਇਹਨਾਂ ਨੇ ਇਲੈਕਸ਼ਨ ਲੜੇ ਸੀਗੇ ਔਰ ਤੁਹਾਡੀ ਸੇਵਾ 'ਚ ਆਪਾਂ ਸਮਰਪਿਤ ਕੀਤੇ ਸੀ ਆਪਣਾ ਜੀਵਨ ਕਿ ਅਸੀਂ ਤੁਹਾਡੀ ਸੇਵਾ ਵੱਧ ਤੋਂ ਵੱਧ ਕਰ ਸਕੀਏ, ਵਾਰਡ ਨੂੰ ਵੱਧ ਤੋਂ ਵੱਧ ਵਧੀਆ ਸਰਵਿਸਿਜ਼ ਪ੍ਰੋਵਾਈਡ ਕਰ ਸਕੀਏ। ਇਸ ਲਈ ਅਸੀਂ ਹੁਣ ਦੁਬਾਰਾ ਤੋਂ ਫਿਰ ਦੁਬਾਰਾ ਇਸ ਚੋਣ ਮੈਦਾਨ 'ਚ ਆ ਰਹੇ ਹਾਂ ਔਰ ਤੁਹਾਡੇ ਆਸ਼ੀਰਵਾਦ ਦੀ ਸਾਨੂੰ ਬਹੁਤ ਜ਼ਰੂਰਤ ਹੈ ਕਿ ਜਿਵੇਂ ਪਿਛਲੀ ਵਾਰ ਤੁਸੀਂ ਸਾਡੇ ਤੇ ਆਪਣਾ ਆਸ਼ੀਰਵਾਦ ਬਣਾਏ ਰੱਖਿਆ, ਇਸ ਵਾਰ ਵੀ ਤੁਸੀਂ ਆਪਣਾ ਇਹ ਆਸ਼ੀਰਵਾਦ ਸਾਨੂੰ ਬਣਾ ਕੇ ਦਿਓਗੇ ਤੇ ਤਾਂ ਕਿ ਅਸੀਂ ਆਪਣੇ ਵਾਰਡ ਦੀ ਸੇਵਾ ਕਰ ਸਕੀਏ। ਔਰ ਮੈਂ ਪੂਰੇ ਯਕੀਨ ਨਾਲ ਕਹਿ ਸਕਦਾ ਕਿ ਮੈਂ ਆਪਣੇ ਵੱਲੋਂ ਜਾਂ ਮੇਰੀ ਵਾਈਫ ਨੇ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਅਸੀਂ ਆਪਣੀ ਕੋਸ਼ਿਸ਼ ਕੀਤੀ ਹੈ ਕਿ ਵਾਰਡ ਨੂੰ ਵ- ਬਿਹਤਰ ਵਾਰਡ ਬਣਾ ਸਕੀਏ। ਔਰ ਜੇ ਤੁਸੀਂ ਸਾਡੇ ਸਰਵਿਸਿਜ਼ ਤੋਂ ਖੁਸ਼ ਹੋ, ਜੇ ਤੁਹਾਡੀਆਂ ਸੇਵਾਵਾਂ ਤੋਂ ਖੁਸ਼ ਸੀ, ਤੇ ਅਗਲੀ ਵਾਰ ਵੀ ਸਾਨੂੰ ਇਹ ਮੌਕਾ ਦਿਓ ਤਾਂ ਕਿ ਅਸੀਂ ਵਾਰਡ ਦੀ ਇੱਕ ਬਿਹਤਰੀਨ ਵਾਰਡ ਬਣਾਉਣ ਵਿੱਚ ਹੋਰ ਕੋਈ ਜੇ ਕੋਈ ਕਮੀ ਪੇਸ਼ੀ ਰਹਿ ਚੁੱਕੀ ਹੈ ਤਾਂ ਉਸ ਨੂੰ ਪੂਰਾ ਕਰ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੱਖਣ ਸਿੰਘ, ਸਾਬਕਾ ਸਰਪੰਚ ਪਿੰਡ ਬਲੌਂਗੀ ਕਲੋਨੀ ਤੋਂ ਸਾਰੇ ਨਗਰ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ, ਗੁਰਪੁਰਬ ਦੀਆਂ ਅਤੇ ਲੋਹੜੀ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਨਵਾਂ ਸਾਲ ਇਹ ਸਾਰੇ ਪਰਿਵਾਰਾਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ। ਸਾਡਾ ਜਿਹੜਾ ਪਿੰਡ ਬਲੌਂਗੀ ਕਲੋਨੀ ਐਮ ਸੀ ਦੇ ਵਿੱਚ ਆਉਣ ਦੇ ਸਾਰਾ ਸਾਡਾ ਜਿਹੜਾ ਪਿੰਡ ਖੁਸ਼ ਹੈਗਾ ਅਤੇ ਪਰਮਾਤਮਾ ਹਮੇਸ਼ਾ ਸਾਡੇ ਸਾਰੇ ਪੂਰੇ ਪਿੰਡ 'ਤੇ ਇਸੀ ਤਰ੍ਹਾਂ ਖੁਸ਼ੀਆਂ ਦੀ ਮਿਹਰ ਭਰਿਆ ਜਿਹੜਾ ਹੱਥ ਬਣਾਈ ਰੱਖੇ।
ਸਭ ਤੋਂ ਪਹਿਲਾਂ ਤਾਂ ਮੇਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਲੌਂਗੀ ਵਾਸੀਆਂ ਨੂੰ, ਮੋਹਾਲੀ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਇੰਡੀਅਨ ਵਾਸੀਆਂ ਨੂੰ ਸਤਿ ਸ੍ਰੀ ਅਕਾਲ ਆਖਦਾ। ਮੈਂ ਨਵੇਂ ਸਾਲ 'ਤੇ ਗੁਰਪੁਰਬ ਅਤੇ ਲੋਹੜੀ ਦੇ ਤਿਉਹਾਰ 'ਤੇ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਜੋ ਨਵਾਂ ਸਾਲ ਆ ਰਿਹਾ, ਇਹ ਸਭ ਲਈ ਖੁਸ਼ੀਆਂ ਲੈ ਕੇ ਆਵੇ, ਹਰ ਘਰ ਵਿੱਚ ਖੁਸ਼ੀ ਦੇ ਦੀਵੇ ਜਗਣ, ਬਸ ਮੇਰੀ ਇਹੀ ਦੁਆ ਹੈ।
ਮੈਂ Baljit Kaur, municipal councillor, ward number ਸੱਤ, ਫੇਸ ਪੰਜ, ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ, ਸ਼੍ਰੀ ਮਹਾਦੇਵ ਵੈਲਫੇਅਰ ਕਲੱਬ ਵੱਲੋਂ ਸਾਰੇ ਵਾਰਡ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਅ, ਨਵੇਂ ਸਾਲ ਦੀਆਂ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ ਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ ਤੇ ਪਰਮਾਤਮਾ ਕਰੇ ਇਹ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।